ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਤਰਨਤਾਰਨ ਵਿੱਚ ਵਰਕਰ ਮਿਲਣੀ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਨੂੰ ਹਰੇਕ ਮੁੱਦੇ ਤੇ ਘੇਰਿਆ। ਉਹਨਾਂ ਕਿਹਾ ਕਿ ਝੂਠੀ ਸਹੁੰ ਖਾ ਕੇ ਸੀਐਮ ਬਣੇ ਕੈਪਟਨ ਨੇ ਲੋਕਾਂ ਨੂੰ ਕੁਝ ਦੇਣ ਦੀ ਥਾਂ ਹਰੇਕ ਸਹੂਲਤ ਖੋਹ ਲਈ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਇਹਨਾਂ ਚੋਣਾਂ ਵਿੱਚ ਕਾਂਗਰਸ ਨੂੰ ਹਰਾ ਕੇ ਸੁੱਤੇ ਹੋਏ ਰਾਜੇ ਨੂੰ ਜਗਾਉਣ ਦੀ ਲੋੜ ਹੈ।
ਤੁਸੀਂ ਦੇਖ ਲਓ, ਗੁਟਕਾ ਸਾਹਿਬ ਤੇ ਹੱਥ ਰੱਖ ਕੇ ਕੋਈ ਰੈਲੀ ਤੇ ਅੱਜ ਤੱਕ ਨਾ ਗੁਟਕਾ ਸਾਹਿਬ ਤੇ ਜਾਂ ਗੀਤਾ ਤੇ ਜਾਂ ਬਾਈਬਲ ਤੇ ਮੈਂ ਅੱਜ ਤੱਕ ਕੋਈ ਦੁਨੀਆ ਦਾ ਸਿਆਸੀ ਲੀਡਰ ਸਹੁੰ ਚੁੱਕਦਾ ਨਹੀਂ ਦੇਖਿਆ। ਸਾਰੀ ਭਰੀ ਸੰਗਤ ਦੇ ਸਾਹਮਣੇ ਇਕੱਲਾ ਕੈਪਟਨ ਮੈਂ ਪਹਿਲਾ ਬੰਦਾ ਦੇਖਿਆ। ਤੁਸੀਂ ਦੇਖੋ, ਹੈਰਾਨ ਰਹਿ ਜਾਓਗੇ, ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰ ਵੀ ਵੋਟ ਮੰਗਣ ਵਾਸਤੇ ਵੀ ਨਹੀਂ ਗਿਆ ਪਟਿਆਲੇ ਸ਼ਹਿਰ 'ਚ। ਪਿਛਲੇ ਢਾਈ ਸਾਲਾਂ 'ਚ ਇੱਕ ਦਿਨ ਵੀ ਪਟਿਆਲੇ ਹਲਕੇ 'ਚ ਨਹੀਂ ਆਇਆ, ਆਪਣੇ ਹਲਕੇ 'ਚ ਨਹੀਂ ਆਇਆ। ਜਿੰਨਾ ਵੀ ਪਾਰਲੀਮੈਂਟ ਹਲਕਾ ਜਿੱਥੇ ਉਹਦੀ ਧਰਮਪਤਨੀ ਲੜਦੀ ਹੈ, ਇੱਕ ਵਾਰ ਵੀ ਉੱਥੇ ਨਹੀਂ ਗਿਆ। ਜਿਹੜਾ ਮੁੱਖ ਮੰਤਰੀ ਆਪਣੇ ਪਰਿਵਾਰ ਦੇ ਪਾਰਲੀਮੈਂਟ ਹਲਕੇ 'ਚ ਜਾਂਦਾ, ਆਪਣੇ ਹਲਕੇ 'ਚ ਜਾਂਦਾ, ਉਹ ਪੂਰੇ ਪੰਜਾਬ ਵਾਸਤੇ ਕੀ ਕਰੂਗਾ? ਜੇ ਚੰਗਾ ਪ੍ਰਧਾਨ ਮੰਤਰੀ ਚੁਣਿਆ ਜਾਏ, ਦੇਸ਼ ਤਰੱਕੀ 'ਚ ਕਰਦਾ ਹੈ। ਜੇ ਚੰਗਾ ਮੁੱਖ ਮੰਤਰੀ ਚੁਣਿਆ ਜਾਏ ਤੇ ਸੂਬਾ ਤਰੱਕੀ ਕਰਦਾ ਹੈ। ਦਸ ਸਾਲ ਬਾਦਲ ਸਾਹਿਬ ਨੂੰ ਤੁਸੀਂ ਮੁੱਖ ਮੰਤਰੀ ਰੱਖਿਆ, ਤੁਸੀਂ ਦੇਖੋ ਕਿੰਨੀ ਪੰਜਾਬ ਤਰੱਕੀ ਹੋਈ, ਸੜਕਾਂ ਬਣੀਆਂ, ਏਅਰਪੋਰਟ ਬਣੇ, ਬਿਜਲੀ ਦੀ ਪ੍ਰਬੰਧ ਕਰ ਦਿੱਤਾ, ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ, ਆਟਾ ਦਾਲ ਗਰੀਬਾਂ ਨੂੰ ਦਿੱਤਾ। ਐਸਸੀ ਭਾਈਚਾਰੇ ਦੇ ਬੱਚੇ ਜਿਹੜੇ ਪੜ੍ਹਾਈ ਨਹੀਂ ਕਰ ਸਕਦੇ ਸੀ, ਸੱਤ ਸੌ ਕਰੋੜ ਦੀ ਸਬਸਿਡੀ ਦੇ ਕੇ ਤਕਰੀਬਨ ਪੰਜ ਲੱਖ ਐਸਸੀ ਬੱਚਿਆਂ ਨੂੰ ਪੜ੍ਹਾਈ ਪਹਿਲੀ ਵਾਰ ਉਹਨਾਂ ਨੂੰ ਕਰਨ ਦੀ ਮੌਕਾ ਮਿਲਿਆ। ਪਰ ਕੀ ਪਤਾ ਸੀ ਕੈਪਟਨ ਨੇ ਆ ਕੇ ਸਾਰਾ ਕੁਝ ਬੰਦ ਕਰ ਦੇਣਾ। ਅੱਜ ਪੰਜਾਬ ਦੇਖੋ, ਜਿਹੜੀਆਂ ਸਹੂਲਤਾਂ ਸਰਦਾਰ ਬਾਦਲ ਨੇ ਦਿੱਤੀਆਂ ਸਾਰੀਆਂ ਹੀ ਬੰਦ ਕਰ ਦਿੱਤੀਆਂ। ਤਕਰੀਬਨ ਚਾਲੀ ਹਜ਼ਾਰ ਪੈਂਤੀ ਹਜ਼ਾਰ ਕਰੋੜ ਦੀ ਬਿਜਲੀ ਦੇ ਥਰਮਲ ਪਲਾਂਟ ਅਸੀਂ ਬਣਾ ਦਿੱਤੇ ਆ ਪਿਛਲੇ ਚਾਰ ਸਾਲ। ਸੈਂਟਰ ਤੋਂ ਲੈ ਕੇ ਆਏ, ਏਮਜ਼ ਹਸਪਤਾਲ ਸੈਂਟਰ ਤੋਂ ਲੈ ਕੇ ਆਏ। ਜਿਹੜੇ ਵੱਡੀ ਗੱਲ ਹੈ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾ ਦਿੱਤਾ, ਜਿਹੜਾ ਇੰਨੀ ਦੇਰ ਦੀ ਆਪਣੀ ਮੰਗ ਸੀ। ਐਤਕੀ ਜਦੋਂ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣੇ, ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਤੇ ਮੈਂ ਤੇ ਐਸਜੀਪੀਸੀ ਪ੍ਰਧਾਨ ਤੇ ਸਾਡੀ ਕੋਰ ਕਮੇਟੀ ਸਾਰੀ ਅਸੀਂ ਮੋਦੀ ਸਾਹਿਬ ਕੋਲੇ ਗਏ ਤੇ ਕਿਹਾ ਸਾਨੂੰ ਇੱਕੋ ਇੱਕ ਕੰਮ ਚਾਹੀਦਾ ਹੈ, ਇਨਸਾਫ ਚਾਹੀਦਾ ਹੈ। ਇੱਕ ਸਾਲ ਦੇ ਅੰਦਰ ਐਸਆਈਟੀ ਨੇ ਸਾਰੀਆਂ ਪੜਤਾਲਾਂ ਕਰਕੇ ਕੇਸ ਕਚਹਿਰੀ ਦੇ ਦਿੱਤੇ, ਸਪੈਸ਼ਲ ਕੋਰਟ ਬਣਾ ਦਿੱਤੇ ਤੇ ਤਿੰਨ ਸਾਲਾਂ ਦੇ ਅੰਦਰ ਅੰਦਰ ਸੱਜਣ ਕੁਮਾਰ ਨੂੰ ਅੰਦਰ ਕਰ ਦਿੱਤਾ। ਆ ਉਹ ਤਾਕਤ ਹੈ ਜਿਹੜੀਆਂ ਚਾਹੁੰਦੀਆਂ ਕਿ ਸਿੱਖ ਕੌਮ ਕਮਜ਼ੋਰ ਹੋਏ, ਵੰਡੀ ਜਾਏ। ਆ ਉਹ ਲੋਕ ਹੈ ਦਾਦੂਵਾਲ ਵਰਗੇ, ਜਿਹੜਾ ਆਪਣਾ ਦੂਜਾ ਮੰਡ ਵਰਗੇ, ਜਿਹੜਾ ਕਰੋੜਾਂ ਰੁਪਏ ਕਮਾ ਗਏ, ਕਾਂਗਰਸ ਦੇ ਇਸ਼ਾਰੇ ਤੇ ਬਿਠਾਇਆ ਜਾਂਦਾ ਉਹਨਾਂ ਨੂੰ, ਤੇ ਕਾਂਗਰਸ ਜਦੋਂ ਚਾਹੁੰਦੀ ਉਹਨੂੰ ਉਠਾ ਲੈਂਦੀ ਹੈ। ਕਾਂਗਰਸ ਦੇ ਏਜੰਟ ਹੈ। ਅੱਜ ਸੱਚਾਈ ਸਾਹਮਣੇ ਹੈ, ਸਾਹਮਣੇ ਆ ਗਿਆ ਕਿ ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਸੀ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਕਮਜ਼ੋਰ ਕਰਨ ਦੀ। ਉਹ ਅਸੈਂਬਲੀ ਇਲੈਕਸ਼ਨ 'ਚ ਕਾਮਯਾਬ ਹੋ ਗਏ ਸੀ, ਪਰ ਹੁਣ ਜਨਤਾ ਦੇ ਸਾਹਮਣੇ ਆ ਗਈਆਂ। ਤੇ ਮੈਂ ਸਾਰੇ ਹਲਕਿਆਂ ਜਾ ਕੇ ਆਇਆ, ਮੈਂ ਬੇਨਤੀ ਕਰਨਾ ਹੈ, ਆ ਜਿਹੜਾ ਇਲੈਕਸ਼ਨ ਹੈ ਬੜਾ ਅਹਿਮ ਇਲੈਕਸ਼ਨ ਹੈ, ਆ ਸੁੱਤੇ ਹੋਏ ਕੈਪਟਨ ਨੂੰ ਜਗਾਉਣ ਦਾ ਇਲੈਕਸ਼ਨ ਹੈ।